ਜੀ, ਫੀਮੇਲ ਜਿਹੜੀ ਹੈ।
ਮੈਡਮ, ਪਲੀਜ਼ ਥੋੜਾ ਥੋੜਾ ਖੁੱਲੇ ਹੋ ਜਾਓ ਪਿੱਛੇ।
Thank you so much. Poland doctor Barjinder Singh Dhillon. ਇਸ ਤੋਂ ਬਾਅਦ ਓਮਕਾਰ ਸਿੰਘ ਸੱਤੂ ਜੀ।
ਮਾਂ ਬਾਪ ਦਾ ਮਾਣ, ਵਸਦਿਆਂ ਦੇ ਘਰ ਵਸਦੇ, ਉਹਨਾਂ ਘਰਾਂ ਦੀਆਂ ਪਹਿਚਾਨ। ਇਹ ਇੱਕ ਨਹੀਂ, ਦੋ ਦੋ ਘਰਾਂ ਦੇ ਬੱਚੇ ਆ ਰਹੇ ਨੇ।
ਧੀਆਂ ਦੀ ਲੋਹੜੀ ਅੱਜ ਤੱਕ ਜੀ ਸੁਣਿਆ ਹੋਵੇ ਆਪਾਂ, ਮੁੰਡਿਆਂ ਦੀ ਲੋਹੜੀ ਹੀ ਮਨਾਈ ਜਾਂਦੀ ਹੈ ਤੇ ਉਪਰਾਲਾ ਕੀਤਾ ਗਿਆ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ।
ਆਪਣੀ ਫੀਮੇਲ ਦਾ ਰੋਲ, ਵੂਮਨ ਐਮਪਾਵਰਮੈਂਟ ਦਾ ਰੋਲ।
ਸੱਤੂ ਸਾਹਿਬ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਜਿਹੜੀ ਕਵਰੇਜ ਕਰਦੇ ਹੋ। ਤੇ ਅੱਜ ਮੈਂ ਇਸ ਜਿਹੜਾ ਪਵਿੱਤਰ ਦਿਨ ਮਨਾਇਆ ਜਾ ਰਿਹਾ, ਮਾਨਯੋਗ ਮੰਤਰੀ ਜੀ ਦੇ ਯਤਨਾਂ ਸਦਕਾ ਹੈ, ਜਿਹੜਾ ਕਿ ਖੰਨਾ ਵਾਸੀਆਂ ਨੂੰ ਬਹੁਤ ਵੱਡਾ
ਕਾਲਜ ਫਾਰ ਵੂਮਨ ਦੇ ਵਿੱਚ ਜਿਹੜਾ ਇਹ ਲੋਹੜੀ ਦਾ ਫੰਕਸ਼ਨ ਹੋ ਰਿਹਾ, ਇਸ ਸਮੇਂ ਮੈਂ ਸਾਰੇ ਖੰਨਾ ਨਿਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ।
ਦੇ ਵਿੱਚ ਅਸੀਂ ਉਹ ਪਲਾਂਘਾਂ ਪੱਟ ਰਹੇ ਨੇ 35 35 ਸਾਲ ਦੇ।
ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਕਿ AS College for Women Khanna ਵਿਖੇ ਕੀਤਾ ਗਿਆ। ਇਹ ਇੰਸਟੀਚਿਊਟ ਨੇ ਜਿਹੜੇ 100 ਸਾਲ ਤੋਂ ਵੱਧ ਪੁਰਾਣੇ
ਬੋਲੇ ਨੇ, ਤੁਸੀਂ ਸਾਰੇ ਕਾਲਜ ਨੂੰ ਨੱਚਣ ਲਾਤਾ, ਇੰਨੇ ਵਧੀਆ ਵਧੀਆ ਗਾਣੇ ਬੋਲੇ, ਸਾਰਾ ਕਾਲਜ ਝੂਮਣ ਤੇ ਲਾਤਾ।
ਜੀ।
ਤੇ
ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਰਦੀ ਹਾਂ ਕਿ Punjab Live 18 News, ਜਿਨ੍ਹਾਂ ਨੇ ਅੱਜ ਇੱਥੇ ਇੰਟਰਵਿਊ ਲਿਆ ਮੇਰਾ। Thank you so much, sir. ਮੂੰਹ ਦੀਆਂ ਗੱਲਾਂ ਨੇ ਹਾਏ, ਕੋਈ ਕਿਸੇ ਪਿੱਛੇ ਨਹੀਂ ਮਰਦਾ ਓਏ, ਕੋਈ ਕਿਸੇ ਪਿੱਛੇ ਨਹੀਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Okay, okay. Lens ਬਹੁਤ ਬੜਾ ਤੇਰੇ ਕੋਲ ਤਾਂ। ਲੈਂਸ ਬੇਦੀ ਸਾਹਿਬ ਉਰੇ ਤੱਕ ਆ। ਦੇਖਿਓ ਸਾਰੇ। ਗੱਲ ਯਾਰ, ਮੈਨੂੰ ਨਹੀਂ ਸਮਝ ਆਉਂਦੀ।
ਮਾਂ-ਬਾਪ ਦਾ ਮਾਣ ਦੇ ਘਰ ਵਸਦੇ, ਉਹਨਾਂ ਘਰਾਂ ਦੀਆਂ ਪਹਿਚਾਨ। ਇਹ ਇੱਕ ਨਹੀਂ, ਦੋ ਦੋ ਘਰਾਂ ਦੇ ਬੱਚੇ ਆ ਰਹੇ ਨੇ। ਧੰਮੀ ਵਾਲੀ ਚਾਟੀ ਵਿੱਚ ਗੁੱਜਣ ਮਧਾਣੀਆਂ, ਕੁੜੀਆਂ ਪੰਜਾਬ ਦੀਆਂ ਡਾਢੀਆਂ ਸੁਖਾਲੀਆਂ। ਤੇ ਆਓ ਇਹਨਾਂ ਦਾ ਜ਼ੋਰਦਾਰ।
ਕਾਲਜ ਦੇ ਵਿੱਚ ਆ ਕੇ ਸਾਡੇ ਹੋਰ ਵੀ ਖੂਬਸੂਰਤ ਬਣਾਇਆ। To his better half, Mrs. Kamaljit. Female ਜਿਹੜੀ ਹੈ, ਉਹੀ ਇੱਕ ਮੇਲ ਦੇ ਸਕਸੈਸ ਦਾ ਕਾਰਨ ਹੈ। ਸੋ ਜ਼ੋਰਦਾਰ ਤਾੜੀਆਂ ਮੈਡਮ ਕਮਲਜੀਤ ਕੌਰ ਸੌਂਦ ਦੇ ਲਈ। Thank you so much, ma'am.
Madam, please ਥੋੜਾ ਥੋੜਾ ਖੁੱਲੇ ਹੋ ਜਾਓ, ਪਿੱਛੇ ਵਾਲੇ ਸਾਰੇ ਕਰੋ, ਮੈਡਮ ਦਾ ਫੇਸ ਤਾਂ ਦੇਖ ਲਈ ਪਲੀਜ਼, ਸਾਹਮਣੇ ਇਧਰ।
ਕਿ ਉਹ ਵੀ Joint Director Tourism and Department of Tourism and Cultural Affairs. Thank you so much, sir. Mrs. Kamaljeet Kaur and daughter Jaskirat Kaur, ਕਿ ਤੁਸੀਂ ਸਾਡੇ ਇਸ ਫੰਕਸ਼ਨ ਦੇ ਵਿੱਚ। ਬੈਂਸ, ADC Ludhiana ਹੈ ਉਹ ਲੈਣ ਡਾਕਟਰ ਬਰਜਿੰਦਰ ਸਿੰਘ ਢਿੱਲੋਂ। ਇਸ ਤੋਂ ਬਾਅਦ ਮੈਂ ਰਿਕੁਐਸਟ ਕਰੂੰਗੀ S High School Khanna Trust and Management Society. Shri Mohit Goyal, MGCAS Model Manager, Society Khanna.
ਹਾਂਜੀ ਸਰ।
Tajinder Singh ji. ਇਸ ਤੋਂ ਬਾਅਦ ਓਮਕਾਰ ਸਿੰਘ ਸੱਤੂ ਜੀ।
ਹਾਂਜੀ।
ਓਮਕਾਰ ਸਿੰਘ ਸੱਤੂ ਜੀ।
ਸਰ।
ਮੈਮ ਦਾ thanks. ਤੇ ਅਸੀਂ ਫੇਰ ਤੋਂ ਇੱਕ ਵਾਰ ਤੁਹਾਡੇ ਕੋਲੋਂ 10 ਤੋਂ 15 ਮਿੰਟ ਦੀ ਬ੍ਰੇਕ ਲਵਾਂਗੇ।
ਮੈਮ ਦਾ thanks. ਤੇ ਅਸੀਂ ਫੇਰ ਤੋਂ ਇੱਕ ਵਾਰ ਤੁਹਾਡੇ ਕੋਲੋਂ 10 ਤੋਂ 15 ਮਿੰਟ ਦੀ ਬ੍ਰੇਕ ਲਵਾਂਗੇ। 10 ਤੋਂ
ਵਿੱਚ ਧੀ ਤੇ ਧਰਤੀ ਤੋਂ ਪਾਣੀ ਦੋਨੋਂ ਮੁੱਕ ਗਏ, ਖਤਮ ਕਹਾਣੀ। ਇਹ ਗੱਲ ਯਾਦ ਰੱਖਿਓ। ਸੋ ਧੀ ਦਾ ਰੁਤਬਾ, ਧੀ ਦਾ ਸਤਿਕਾਰ ਹੋਣਾ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਸਾਨੂੰ ਪਿਆਰ ਕਰਨਾ ਚਾਹੀਦਾ ਆਪਣੀਆਂ ਬੱਚੀਆਂ ਦੇ ਨਾਲ। ਇਹਨਾਂ ਨੂੰ ਹਰ ਤਰ੍ਹਾਂ ਦੀ ਉਡਾਨ ਭਰਨ ਲਈ ਸਾਨੂੰ ਮੌਕੇ ਦੇਣੇ ਚਾਹੀਦੇ ਨੇ, ਖਾਸ ਕਰਕੇ ਮਾਪਿਆਂ ਨੂੰ। ਔਰ ਮੈਂ ਧੀਆਂ ਨੂੰ ਵੀ ਇੱਕ ਬੇਨਤੀ ਕਰਦਾ, ਜੇ ਤੁਹਾਨੂੰ ਤੁਹਾਡੇ ਮਾਪਿਓ ਆਜ਼ਾਦੀ ਦਿੰਦੇ ਨੇ, ਅੱਜ ਮੇਰੀਆਂ ਉਰੇ ਬੱਚੀਆਂ ਬੈਠੀਆਂ, ਮੈਂ ਤੁਹਾਨੂੰ ਵੀ ਹੱਥ ਜੋੜ ਕੇ ਇੱਕ ਬੇਨਤੀ ਕਰਦਾ, ਮੇਰੀ ਵੀ ਮਾਪੇ ਤੁਹਾਨੂੰ ਉਡਾਨ ਭਰਨ ਦਾ ਮੌਕਾ ਦਿੰਦੇ ਨੇ, ਜੇ ਤੁਹਾਨੂੰ ਘਰੋਂ ਭਰੋਸੇ ਨਾਲ ਤੋਰਦੇ ਨੇ, ਫਿਰ ਮਾਪਿਆਂ ਦਾ ਵੀ ਭਰੋਸਾ ਨਾ ਤੋੜਿਓ। ਮੇਰੀ ਹੱਥ ਜੋੜ ਕੇ ਬੇਨਤੀ ਸੁਣ ਲਓ। ਸਾਰੀ ਟੀਮ ਬੈਠੀ ਹੈ, ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਇਹ ਅਸੀਂ ਜੀ ਵਡਭਾਗੇ ਹਾਂ ਇਸ ਕਾਲਜ ਫਾਰ ਵੂਮਨ, ਕਿਉਂਕਿ ਮੰਤਰੀ ਸਾਹਿਬ ਦਾ ਇਹ ਜਿਹੜਾ ਡਿਪਾਰਟਮੈਂਟ ਹੈ, ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਜੀ ਦਾ ਕਲਚਰਲ ਐਂਡ ਜਿਹੜਾ ਹੈਗਾ ਇਹ ਡਿਵੈਲਪਮੈਂਟ ਦਾ ਜਿਹੜਾ ਅਫੇਅਰ ਦਾ ਹੈਗਾ ਵੈ ਡਿਪਾਰਟਮੈਂਟ, ਉਹਨਾਂ ਨੇ ਸਾਡਾ ਕਾਲਜ ਚੁਣਿਆ। ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ thanks ਜੀ, ਕਿਉਂਕਿ ਉਹ ਪੰਜਾਬ 'ਚ ਕਿਸੇ ਵੀ ਕਾਲਜ ਨੂੰ ਇਹ ਮਾਣ ਬਖਸ਼ ਸਕਦੇ ਸੀਗੇ ਤੇ ਅਸੀਂ ਇਹੀ ਬਹੁਤ ਜ਼ਿਆਦਾ ਸਾਡੇ ਲਈ ਵਡਭਾਗੀ ਗੱਲ ਹੈ ਕਿ ਸਾਡੇ ਕਾਲਜ ਨੂੰ ਇਹ ਮਾਣ ਬਖਸ਼ਿਆ ਗਿਆ ਜੀ। ਧੀਆਂ ਦੀ ਲੋਹੜੀ ਅੱਜ ਤੱਕ ਜੀ ਸੁਣਿਆ ਹੋਵੇ ਆਪਾਂ ਮੁੰਡਿਆਂ ਦੀ ਲੋਹੜੀ ਹੀ ਮਨਾਈ ਜਾਂਦੀ ਹੈ ਤੇ ਉਪਰਾਲਾ ਕੀਤਾ ਗਿਆ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਕਿ ਐਡੇ ਲੈਵਲ ਦਾ ਪ੍ਰੋਗਰਾਮ ਸਾਡੇ ਖੰਨਾ ਸ਼ਹਿਰ ਵਿੱਚ ਏਐਸ ਕਾਲਜ ਫਾਰ ਵੂਮਨ ਵਿੱਚ ਹੋ ਰਿਹਾ ਤੇ ਅਸੀਂ ਬਹੁਤ ਜ਼ਿਆਦਾ ਥੈਂਕਫੁਲ ਹੈ ਉਹਨਾਂ ਦੇ ਜਿਨ੍ਹਾਂ ਨੇ ਸਾਨੂੰ ਇਸ ਗ੍ਰੇਸ ਨਾਲ ਨਵਾਜ਼ਿਆ ਜੀ।
ਧੰਨਵਾਦ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ ਅਸੀਂ ਸ਼ੁਕਰੀਆ ਕਰਦੇ ਹਾਂ ਵੀ ਉਹਨਾਂ ਨੇ ਆਪਣਾ ਇੱਕ ਪ੍ਰੋਗਰਾਮ ਧੀਆਂ ਦੀ ਲੋਹੜੀ ਦੇ ਨਾਲ ਸਮਰਪਿਤ ਔਰ ਉਹ ਵੀ ਵੂਮਨ ਕਾਲਜ ਦੇ ਅੰਦਰ ਸੈਲੀਬ੍ਰੇਟ ਕੀਤਾ, ਜਿੱਥੇ ਪਹਿਲਾਂ ਸਟਾਰਟਿੰਗ 'ਚ ਪਹਿਲਾਂ ਇਹ ਲੋਹੜੀ ਦਾ ਤਿਉਹਾਰ ਮੇਲ ਬੱਚੇ ਲਈ ਬੜੇ ਖੁਸ਼ੀ ਨਾਲ ਮਨਾਇਆ ਜਾਂਦਾ ਸੀ, ਅੱਜ ਬੜੀ ਸ਼ਾਨ ਦੇ ਨਾਲ ਫੀਮੇਲ ਚਾਈਲਡ ਦੇ ਨਾਂ ਦੇ ਉੱਤੇ ਇਹਨੂੰ ਮਨਾਇਆ ਜਾਂਦਾ, ਜਿਹੜੀ ਕਿ ਬਹੁਤ ਇੰਪੋਰਟੈਂਟ ਗੱਲ ਹੈ। ਹਰ ਫੀਲਡ ਦੇ ਵਿੱਚ ਆਪਣੇ ਫੀਮੇਲ ਦਾ ਰੋਲ, ਵੂਮਨ ਐਮਪਾਵਰਮੈਂਟ ਦਾ ਰੋਲ ਵੱਧ ਗਿਆ। ਇੱਕ ਫੀਲਡ ਰਹਿੰਦਾ ਸੀ ਜਿਹੜਾ ਕਿ ਪਿਛਲੇ ਸਾਲ ਸੈਂਟਰਲ ਸਰਕਾਰ ਨੇ ਉਹ ਵੀ ਮੈਂਡੇਟਰੀ ਕਰਤਾ ਵੀ 33% ਫੀਮੇਲ ਦਾ ਹਿੱਸੇਦਾਰੀ ਰਾਜ ਦੇ ਵਿੱਚ ਵੀ ਹੋਈ। ਬਹੁਤ ਵੱਡੀ ਗੱਲ ਹੈ। ਮੈਂ ਫੇਰ ਇੱਕ ਵਾਰੀ ਇਹਨਾਂ ਸਭ ਦਾ ਸ਼ੁਕਰੀਆ ਕਰਦਾ। ਜੈ ਹਿੰਦ।
ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਤੇਜਿੰਦਰ ਜੀ ਸੱਤੂ ਸਾਹਿਬ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਜਿਹੜੀ ਕਵਰੇਜ ਕਰਦੇ ਹੋ। ਤੇ ਅੱਜ ਮੈਂ ਇਸ ਜਿਹੜਾ ਪਵਿੱਤਰ ਦਿਨ ਮਨਾਇਆ ਜਾ ਰਿਹਾ ਮਾਨਯੋਗ ਮੰਤਰੀ ਜੀ ਦੇ ਯਤਨਾਂ ਸਦਕਾ ਹੈ, ਜਿਹੜਾ ਕਿ ਖੰਨਾ ਵਾਸੀਆਂ ਨੂੰ ਬਹੁਤ ਵੱਡਾ ਸੰਦੇਸ਼ ਹੈ ਵੀ ਕੁੜੀਆਂ ਸਾਡੀਆਂ ਪੁੱਤਾਂ ਤੋਂ ਵੱਧ ਨੇ ਤੇ ਕੁੜੀਆਂ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ ਹਰੇਕ ਖੇਤਰ ਦੇ ਵਿੱਚ। ਇਸ ਲਈ ਮਕਰ ਸੰਕ੍ਰਾਂਤੀ ਤੇ ਆਪਣੀ ਲੋਹੜੀ ਦੀਆਂ ਮੈਂ ਖੰਨਾ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਜਿਹੜਾ ਵਧੀਆ ਇਹ ਉਪਰਾਲਾ ਕਾਲਜ ਵਾਲਾ ਵੱਲੋਂ ਕੀਤਾ ਗਿਆ, ਇਹ ਵੀ ਬਹੁਤ ਵਧਾਈ ਦੇ ਪਾਤਰ ਹੈ। ਧੰਨਵਾਦ।
ਜਿਹੜਾ ਲੋਹੜੀ ਤੇ ਮਾਘੀ ਦਾ ਤਿਉਹਾਰ ਹੈ, ਇਹ ਪੋਹ ਦੇ ਅਖੀਰੀ ਦਿਨ ਆਪਾਂ ਮਨਾਉਂਦੇ ਆ।
ਹਾਂਜੀ,
ਸਾਡੇ ਸਮਾਜ ਦੇ ਵਿੱਚ ਇਤਿਹਾਸਕ ਅਤੇ ਸਮਾਜਿਕ ਤੌਰ ਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਔਰ ਮੈਂ ਸਮਝਦਾ ਕਿ ਇਹ ਜਿਹੜਾ ਡਿਪਾਰਟਮੈਂਟ ਆਫ ਕਲਚਰਲ ਟੂਰਿਜ਼ਮ ਤੇ ਸ਼੍ਰੀ ਤਰੁਨਪ੍ਰੀਤ ਸਿੰਘ ਜੀ ਸੌਂਦ ਮਿਨਿਸਟਰ ਸਾਹਿਬ, ਜਿਨ੍ਹਾਂ ਕੋਲੇ 6 ਵਿਭਾਗਾਂ ਦਾ ਮਾਣ ਹੈ ਪੰਜਾਬ ਸਰਕਾਰ ਨੇ ਦਿੱਤਾ, ਉਹਨਾਂ ਦੇ ਉਪਰਾਲੇ ਤਹਿਤ ਤੇ ਖੰਨਾ ਦੇ ਹੋਰ ਵੀ ਸਾਡੇ ਆਫੀਸਰ ਸਾਹਿਬਾਨ ਪੰਜਾਬ ਸਰਕਾਰ ਦੇ ਤੇ ਖੰਨਾ ਦੇ ਪਤਵੰਤੇ ਸੱਜਣ ਇੱਥੇ ਆਏ ਆ ਔਰ ਏਐਸ ਕਾਲਜ ਫਾਰ ਵੂਮਨ ਦੇ ਵਿੱਚ ਜਿਹੜਾ ਇਹ ਲੋਹੜੀ ਦਾ ਫੰਕਸ਼ਨ ਹੋ ਰਿਹਾ, ਇਸ ਸਮੇਂ ਮੈਂ ਸਾਰੇ ਖੰਨਾ ਨਿਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਆਸ ਕਰਦਾ ਕਿ ਆਪਾਂ ਅਜਿਹੇ ਮੌਕਿਆਂ ਤੇ ਉਹ ਜਿਹੜੇ ਸੰਦੇਸ਼ ਨੇ ਧੀਆਂ ਪੁੱਤਰ ਬਰਾਬਰ ਹੋਣ ਦਾ ਸੰਦੇਸ਼ ਸਾਰੇ ਆਪੋ ਆਪਣੇ ਘਰਾਂ ਨੂੰ ਲੈ ਕੇ ਜਾਈਏ ਔਰ ਭਵਿੱਖ ਵਿੱਚ ਜਿਹੜਾ ਹੈਗਾ ਚੰਗਾ ਸਿਹਤਮੰਦ ਸਮਾਜ ਸਿਰਜ ਸਕੀਏ।
ਹਾਂਜੀ।
ਧੰਨਵਾਦ।
ਅੱਜ ਖੰਨਾ ਵਿਖੇ Punjab Tourism and Culture Department ਵੱਲੋਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਕਿ AS College for Women Khanna ਵਿਖੇ ਕੀਤਾ ਗਿਆ। ਇਹ ਇੰਸਟੀਚਿਊਟ ਨੇ ਜਿਹੜੇ 100 ਸਾਲ ਤੋਂ ਵੱਧ ਪੁਰਾਣੇ ਇੰਸਟੀਚਿਊਟ ਨੇ ਮੈਨੇਜਮੈਂਟ ਦੇ। ਸੋ ਸਾਡਾ ਇੱਕ ਸੁਪਨਾ ਸੀ ਕਿ ਇਹਨਾਂ ਇੰਸਟੀਚਿਊਟਸ ਦੇ ਵਿੱਚ, ਕਿਉਂਕਿ ਇਹ ਧੀਆਂ ਦਾ ਕਾਲਜ ਹੈ, ਕੁੜੀਆਂ ਦਾ ਕਾਲਜ ਹੈ, ਤਾਂ ਉਰੇ ਪ੍ਰੋਗਰਾਮ ਹੋਣਾ ਚਾਹੀਦਾ। ਸੋ Punjab Tourism and Culture Department the sorry team ਨੇ, ਜਿਹਦੇ ਵਿੱਚ ਸਾਡੇ ਸੈਕਟਰੀ ਆਈਏਐਸ ਮਾਲਵਿੰਦਰ ਸਿੰਘ ਜੱਗੀ ਜੀ, ਡਾਇਰੈਕਟਰ ਆਈਏਐਸ ਮੈਡਮ ਅੰਮ੍ਰਿਤ ਕੌਰ ਜੀ ਤੇ ਨਾਲ ਜੁਆਇੰਟ ਡਾਇਰੈਕਟਰ ਸਾਡੇ ਦਮਪ੍ਰੀਤ ਵਾਲੀਆ ਜੀ, ਇਹਨਾਂ ਦੀ ਪੂਰੀ ਸਾਰੇ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਇਹ ਧੀਆਂ ਨੂੰ ਸਮਰਪਿਤ ਹੈ। ਜਿਹੜੀ ਧੀ ਹੈ, ਧੀ ਬਿਨਾਂ ਇਹ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਸੋ ਹਰ ਸ਼ੋਬੇ ਦੇ ਵਿੱਚ, ਚਾਹੇ ਕੋਈ ਅੱਜ ਪਾਇਲਟ ਕਰੋ, ਪਾਇਲਟ ਦੇ ਵਿੱਚ ਧੀ ਹੈ। ਅੱਜ ਡਾਕਟਰ ਦੀ ਗੱਲ ਕਰੋ, ਡਾਕਟਰ ਧੀ ਹੈ। ਅੱਜ ਇੰਜੀਨੀਅਰ ਦੀ ਗੱਲ ਕਰੋ, ਇੰਜੀਨੀਅਰ ਧੀ ਹੈ। ਅੱਜ ਸਾਇੰਟਿਸਟ ਦੀ ਗੱਲ ਕਰੋ, ਸਾਇੰਟਿਸਟ ਧੀ ਹੈ। ਅੱਜ ਜੇਕਰ ਪ੍ਰੋਫੈਸਰ ਦੀ ਗੱਲ ਕਰੋ, ਅੱਜ ਪ੍ਰੋਫੈਸਰ ਧੀ ਹੈ। ਸੋ ਧੀ ਹਰ ਸ਼ੋਬੇ ਦੇ ਵਿੱਚ ਅੱਜ ਮੁੰਡਿਆਂ ਤੋਂ ਉੱਤੇ ਹੈ। ਸੋ ਫੀਮੇਲ ਫੀਟੀਸਾਈਡ ਨੂੰ ਅਸੀਂ ਇਸ ਪਵਿੱਤਰ ਧਰਤੀ ਤੋਂ, ਪੰਜਾਬ ਦੀ ਤੋਂ ਸਦਾ ਲਈ ਖਤਮ ਕਰਨਾ, ਉਹਨੂੰ ਜਾਗਰੂਕਤਾ ਰੱਖਦੇ ਹੋਏ ਉਸ ਚੀਜ਼ ਦੀ ਅਸੀਂ ਇਹ ਧੀਆਂ ਦੀ ਲੋਹੜੀ ਮਨਾਈ ਹੈ। ਔਰ ਧੀਆਂ ਹਰ ਪੱਖ ਤੋਂ ਮਾਪਿਆਂ ਦੇ ਲਈ ਸਭ ਤੋਂ ਵੱਧ, ਜਾਣੀ ਕਿ ਜੇ ਕੋਈ ਸੋਚਦੀਆਂ ਤਾਂ ਧੀਆਂ ਸੋਚਦੀਆਂ। ਸੋ ਸਤਿਕਾਰ ਹੈ ਧੀਆਂ ਦਾ।
ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸੱਜਣ ਸੱਜਣੀਆਂ ਵੇ ਸੋਹਣੇ ਕੰਗਣ ਕੰਗਣੀਆਂ ਪਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣੇ ਕੰਗਣ ਕੰਗਣੀਆਂ ਪਾ ਕੇ। ਨੱਚਾਂ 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 ਵੇ ਮੈਂ ਅੱਗ ਵਾਂਗੂ ਨੱਚਾਂ, ਨੱਚਾਂ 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 ਵੇ ਮੈਂ ਅੱਗ ਵਾਂਗੂ ਨੱਚਾਂ, ਵੇ ਮੈਂ ਗੇੜਾ ਕੁੜੀਓ, ਵੇ ਮੈਂ ਨੱਚ ਨੱਚ ਪੱਟ ਦੇਣਾ ਬੇੜਾ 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 ਕੁੜੀਓ। ਕਦੇ ਹੂ ਕਰਕੇ, ਕਦੇ ਹਾਂ ਕਰਕੇ, ਕਦੇ ਹੂ ਕਰਕੇ, ਕਦੇ ਹਾਂ ਕਰਕੇ, ਉਹ ਗੇੜਾ ਦੇ ਜਾਰੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਜਾਰੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਜਾਰੀ ਮੁਟਿਆਰੇ ਲੰਮੀ ਬਾਂਹ ਕਰਕੇ। ਰੋੜਾ ਪਾਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਲੱਪੜਦਾਰਾਂ ਦੇ ਦਰਵਾਜ਼ੇ, ਲੱਪੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੱਪੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ। ਅੱਗ ਲਾਵਾਂ ਗੜਵਾ ਕਾਲੀ ਕਾਲੀ, ਲੱਕ ਟੁੱਟ ਜੂ ਹਲਾਰੇ, ਲੱਕ ਟੁੱਟ ਜੂ ਹਲਾਰੇ, ਲੱਕ ਟੁੱਟ ਜੂ ਹਲਾਰੇ।
Live 18 news ਦੀ ਟੀਮ ਇੱਥੇ ਪਹੁੰਚੀ ਹੈ ਏਐਸ ਕਾਲਜ, ਜਿੱਥੇ ਤੁਸੀਂ ਦੇਖੋਗੇ ਸਾਡੇ ਨਾਲ ਮਸ਼ਹੂਰ ਗਾਇਕ ਮੀਤ ਕੌਰ ਜੀ ਖੜੇ ਨੇ, ਜਿਨ੍ਹਾਂ ਨੇ ਏਐਸ ਕਾਲਜ ਵਿੱਚ ਲੋਹੜੀ ਦੇ ਸਮੇਂ ਬਹੁਤ ਵਧੀਆ ਵਧੀਆ ਗਾਣੇ ਬੋਲੇ ਨੇ। ਤੁਸੀਂ ਸਾਰੇ ਕਾਲਜ ਨੂੰ ਨੱਚਣ ਲਾਤਾ, ਇੰਨੇ ਵਧੀਆ ਵਧੀਆ ਗਾਣੇ ਬੋਲੇ, ਸਾਰਾ ਕਾਲਜ ਝੂਮਣ ਤੇ ਲਾਤਾ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਭ ਤੋਂ ਪਹਿਲਾਂ ਤੇ ਪੰਜਾਬ ਟੂਰਿਜ਼ਮ ਦਾ, ਜਿਨ੍ਹਾਂ ਨੇ ਇੱਥੇ ਆਉਣ ਦਾ ਮੈਨੂੰ ਮੌਕਾ ਦਿੱਤਾ ਤੇ ਸਾਰਿਆਂ ਦੇ ਰੂਬਰੂ ਹੋਏ ਹਾਂ ਤੇ ਬਹੁਤ ਮਜ਼ਾ ਆਇਆ। ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ, ਅੱਜ ਲੋਹੜੀ ਵਾਲੇ ਦਿਨ ਇਹ ਬਹੁਤ ਸੋਹਣਾ ਉਪਰਾਲਾ ਹੋਇਆ, ਜਿਵੇਂ ਕਿ ਆਪਣੇ ਕੈਬਨਿਟ ਮਿਨਿਸਟਰ ਆਏ ਸੀਗੇ ਤਰੁਨਪ੍ਰੀਤ ਸਿੰਘ ਸੌਂਦ ਜੀ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਵਧੀਆ ਉਪਰਾਲਾ ਹੋਇਆ ਹੈ ਤੇ ਧੀਆਂ ਦੀ ਲੋਹੜੀ ਖਾਸ ਕਰਕੇ ਅੱਜ ਅਸੀਂ ਸਾਰਿਆਂ ਨੇ ਇੱਥੇ ਸੈਲੀਬ੍ਰੇਟ ਕੀਤੀ ਹੈ ਤੇ ਬਹੁਤ ਜ਼ਿਆਦਾ ਮਜ਼ਾ ਆਇਆ। ਮੈਂ thanks ਕਰਦੀ ਹਾਂ ਜੀ ਸਾਰਿਆਂ ਦਾ ਔਰ ਪੰਜਾਬ ਟੂਰਿਜ਼ਮ ਦਾ।
ਤੁਸੀਂ ਤੁਹਾਡੀ ਆਈਡੀਆਂ ਜਿਹੜੀਆਂ ਬਣੀਆਂ ਹੋਈਆਂ, ਸਾਡੇ ਦਰਸ਼ਕਾਂ ਨੂੰ ਦੱਸੋਗੇ ਤੇ ਜਿਹੜੇ ਮੇਨ ਮਸ਼ਹੂਰ ਇੱਕ ਦੋ ਗਾਣੇ ਆਪਣੇ ਸੁਣਾਓਗੇ?
ਸਭ ਤੋਂ ਪਹਿਲਾਂ ਤਾਂ ਮੈਂ thanks ਕਰਦੀ ਹਾਂ ਕਿ ਮੇਰੇ ਟੱਪਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਸੋਸ਼ਲ ਮੀਡੀਆ ਤੇ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਫੇਸਬੁੱਕ ਤੇ ਔਰ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਤੇ ਤੁਸੀਂ ਸੁਣਿਆ ਹੀ ਹੋਣਾ ਆਲਰੇਡੀ, URS ਮੀਤ ਕੌਰ ਕਰਕੇ ਇੰਸਟਾਗ੍ਰਾਮ ਹੈ ਐਂਡ ਫੇਸਬੁੱਕ ਮੇਰਾ ਪੇਜ ਹੈ ਮੀਤ ਕੌਰ, ਤੇ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ। ਔਰ ਬਾਕੀ ਲਾਹੌਰੀ ਜੱਟੀ ਗਾਣਾ ਬਹੁਤ ਸਾਰਾ ਪਿਆਰ ਦਿੱਤਾ।
ਤੁਸੀਂ ਦੋ ਲਫ਼ਜ਼ ਸੁਣਾਓਗੇ?
thank you. ਜੀ, ਲਾਹੌਰੀ ਜੱਟੀ ਦੇ।
ਹਾਂਜੀ, ਤਿੰਨ ਚਾਰ ਗਾਣੇ ਆ ਮਸ਼ਹੂਰ ਜੇ ਸੁਣਾ ਦਿਓ ਤੁਸੀਂ।
ਸਭ ਤੋਂ ਪਹਿਲਾਂ ਤਾਂ ਮੈਂ ਟੱਪੇ ਦੀ ਇੱਕ ਲਾਈਨ ਜ਼ਰੂਰ ਸੁਣਾ ਦਿੰਦੀ ਹਾਂ, ਠੀਕ ਹੈ। ਬਾਜੀ ਜਾਨ ਵਾਲੀ ਹਾਰ ਜਾਂਗੇ ਓਏ, ਬਾਜੀ ਜਾਨ ਵਾਲੀ ਹਾਰ ਜਾਂਗੇ, ਤੇਰੇ ਕੋਲੋਂ ਵੱਖ ਹੋ ਕੇ ਅਸੀਂ ਜਿਉਂਦੇ ਹੀ ਮਰ ਜਾਂਗੇ ਓਏ, ਅਸੀਂ ਜਿਉਂਦੇ ਹੀ ਮਰ ਜਾਂਗੇ। ਬਾਜੀ ਜਾਨ ਵਾਲੀ ਨਹੀਂ ਹਰਦਾ ਓਏ, ਬਾਜੀ ਜਾਨ ਵਾਲੀ ਨਹੀਂ ਹਰਦਾ, ਮੂੰਹ ਦੀਆਂ ਗੱਲਾਂ ਨੇ ਹਾਏ, ਕੋਈ ਕਿਸੇ ਪਿੱਛੇ ਨਹੀਂ ਮਰਦਾ ਓਏ, ਕੋਈ ਕਿਸੇ ਪਿੱਛੇ ਨਹੀਂ ਮਰਦਾ। ਸੋ ਇਹ ਆਪਣਾ ਗੀਤ ਵੀ ਆਇਆ ਟੱਪੇ ਮੀਤ ਕੌਰ ਰਿਆਜ਼ ਖਾਨ ਕਰਕੇ, ਤੇ ਤੁਸੀਂ ਸਾਰੇ ਜਾ ਕੇ YouTube ਤੇ ਜ਼ਰੂਰ ਦੇਖੋ ਜਿਨ੍ਹਾਂ ਨੇ ਹੁਣ ਤੱਕ ਨਹੀਂ ਦੇਖਿਆ। ਵੈਸੇ ਤਾਂ ਤੁਸੀਂ Instagram ਤੇ ਦੇਖ ਚੁੱਕੇ ਹੋਣੇ ਆ। Thank you so much. Thanks ਕਰਦੇ ਹਾਂ ਕਿ Punjab Live 18 News, ਜਿਨ੍ਹਾਂ ਨੇ ਅੱਜ ਇੱਥੇ ਇੰਟਰਵਿਊ ਲਿਆ ਮੇਰਾ। Thank you so much sir ਜੀ।